ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪਹਿਲਾ। ਸਾਚੈ ਮੇਲੇ ਸ਼ਬਦ ਮਿਲਾਏ, ਜਾ ਤਿਸ ਭਾਣਾ ਸਹਿਜ ਸਮਾਏ। ਤ੍ਰਿਭੁਵਨ ਜੋਤ ਧਰੇ ਪਰਮੇਸ਼ਰ, ਅਵਰ ਨ ਦੂਜਾ ਭਾਏ ਹੈ। ਜਿਸ ਕੇ ਚਾਕਰ ਤਿਸ ਕੀ ਸੇਵਾ, ਸ਼ਬਦ ਪਤੀਜੈ ਅਲਖ ਅਭੇਵਾ। ਭਗਤਾ ਕਾ ਗੁਣਕਾਰੀ ਕਰਤਾ, ਬਖਸ਼ ਲਏ ਵਡਿਆਈ ਹੈ। ਦੇਂਦੇ ਤੋਟ ਨ ਆਵੈ ਸਾਚੇ, ਲੈ ਲੈ ਮੁਕਰ ਪਾਉਂਦੇ ਕਾਚੇ। ਮੂਲ ਨ ਬੁਝੈ ਸਾਚ ਨ ਰੀਝੈ, ਦੂਜੈ ਭਰਮ ਭੁਲਾਈ ਹੈ। ਗੁਰਮੁਖ ਜਾਗ ਰਹੇ ਦਿਨ ਰਾਤੀ, ਸਾਚੇ ਕੀ ਲਿਵ ਗੁਰਮਤਿ ਜਾਤੀ। ਮਨਮੁਖ ਸੋਏ ਰਹੇ ਸੇ ਲੂਟੇ, ਗੁਰਮੁਖ ਸਾਬਤ ਭਾਈ ਹੈ। ਕੂੜੇ ਆਵੈ ਕੂੜੇ ਜਾਵੈ, ਕੂੜੇ ਰਾਤੀ ਕੂੜ ਕਮਾਵੈ। ਸ਼ਬਦ ਮਿਲੇ ਸੇ ਦਰਗਹਿ ਪੈਧੇ, ਗੁਰਮੁਖ ਸੁਰਤ ਸਮਾਈ ਹੈ। ਕੂੜ ਮੁਠੀ ਠੱਗੀ ਠਗਵਾੜੀ, ਜਿਉ ਵਾੜੀ ਉਜਾੜ ਉਜਾੜੀ। ਨਾਮ ਬਿਨਾ ਕਿਛ ਸਾਦ ਨ ਲਾਗੈ, ਹਰਿ ਬਿਸਰਿਐ ਦੁਖ ਪਾਈ ਹੈ। ਭੋਜਨ ਸਾਚ ਮਿਲੈ ਅਘਾਈ, ਨਾਮ ਰਤਨ ਸਾਚੀ ਵਡਿਆਈ। ਚੀਨੈ ਆਪ ਪਛਾਣੈ ਸੋਈ, ਜੋਤੀ ਜੋਤ ਮਿਲਾਈ ਹੈ।
ਨਾਵਹੁ ਭੁੱਲੀ ਚੋਟਾਂ ਖਾਏ। ਬਹੁਤ ਸਿਆਣਪ ਭਰਮ ਨ ਜਾਏ। ਪਚ ਪਚ ਮੋਏ ਅਚੇਤ ਨ ਚਿਤਹਿ। ਅਜਗਰ ਭਾਰ ਲਦਾਈ ਹੈ। ਬਿਨ ਬਾਦ ਬਿਰੋਧਹਿ ਕੋਈ ਨਾਹੀ। ਮੈਂ ਦਿਖਾਲਿਓ ਤਿਸ ਸਾਲਾਹੀ। ਮਨ ਤਨ ਅਰਪ ਮਿਲੈ ਜਗ ਜੀਵਨ। ਹਰ ਸਿਉ ਬਣਤ ਬਣਾਈ ਹੈ। ਪ੍ਰਭ ਕੀ ਗਤ ਮਿਤ ਕੋਇ ਨ ਪਾਵੈ। ਜੇ ਕੋ ਵੱਡਾ ਕਹਾਏ ਵਡਾਈ ਖਾਵੈ। ਸਾਚੇ ਸਾਹਿਬ ਤੋਟ ਨ ਦਾਤੇ। ਸਗਲੇ ਤਿਨਹਿ ਉਪਾਈ ਹੈ। ਵੱਡੀ ਵਡਿਆਈ ਵੇਪਰਵਾਹੈ। ਆਪ ਉਪਾਏ ਦਾਨ ਸਮਾਹੇ। ਆਪ ਦਿਆਲ ਦੂਰ ਨਹੀਂ ਦਾਤਾ। ਮਿਲਿਆ ਸਹਿਜ ਰਜਾਈ ਹੈ। ਇਕ ਸੋਗੀ ਇਕ ਰੋਗ ਵਿਆਪੇ। ਜੋ ਕਿਛ ਕਰੇ ਸੋ ਆਪੇ ਆਪੇ। ਭਗਤ ਭਾਉ ਗੁਰ ਕੀ ਮਤ ਪੂਰੀ। ਅਨਹਦ ਸ਼ਬਦ ਲਖਾਈ ਹੈ। ਇਕ ਨਾਗੇ ਭੂਖੇ ਭਵਹਿ ਭਵਾਏ। ਇਕ ਹਠ ਕਰ ਮਰਹਿ ਨ ਕੀਮਤ ਪਾਏ। ਗਤ ਅਵਗਤ ਕੀ ਸਾਰ ਨ ਜਾਣੈ। ਬੂਝੈ ਸ਼ਬਦ ਕਮਾਈ ਹੈ। ਇਕ ਤੀਰਥ ਨਾਵਹਿ ਅੰਨ ਨ ਖਾਵਹਿ। ਇਕ ਅਗਨ ਜਲਾਵਹਿ ਦੇਹ ਖਪਾਵਹਿ। RAM ਨਾਮ ਬਿਨ ਮੁਕਤ ਨ ਹੋਏ। ਕਿਤ ਬਿਧ ਪਾਰ ਲੰਘਾਈ ਹੈ। ਗੁਰਮਤਿ ਛੋਡਹਿ ਉਜੜ ਜਾਈ। ਮਨਮੁਖ ਰਾਮ ਨ ਜਪੈ ਅਵਾਈ। ਪਚ ਪਚ ਬੁੱਢਹਿ ਕੂੜ ਕਮਾਵਹਿ।
ਕੂੜ ਕਾਲ ਬੈਰਾਈ ਹੈ। ਹੁਕਮੇ ਆਵੈ ਹੁਕਮੇ ਜਾਵੈ, ਬੂਝੈ ਹੁਕਮ ਸੋ ਸਾਚ ਸਮਾਵੈ। ਨਾਨਕ ਸਾਚ ਮਿਲੈ ਮਨ ਭਾਵੈ, ਗੁਰਮੁਖ ਕਾਰ ਕਮਾਈ ਹੈ। ਮਾਰੂ ਮਹੱਲਾ ਪਹਿਲਾ। ਸਾਚੈ ਮੇਲੇ ਸ਼ਬਦ ਮਿਲਾਏ, ਜਾ ਤਿਸ ਭਾਣਾ ਸਹਿਜ ਸਮਾਏ। ਤ੍ਰਿਭਵਨ ਜੋਤ ਧਰੇ ਪਰਮੇਸ਼ਰ, ਅਵਰ ਨ ਦੂਜਾ ਭਾਏ ਹੈ। ਜਿਸ ਕੇ ਚਾਕਰ ਤਿਸ ਕੀ ਸੇਵਾ, ਸ਼ਬਦ ਪਤੀਜੈ ਅਲਖ ਅਭੇਵਾ। ਭਗਤਾ ਕਾ ਗੁਣਕਾਰੀ ਕਰਤਾ, ਬਖਸ਼ ਲਏ ਵਡਿਆਈ ਹੈ। ਦੇਂਦੇ ਤੋਟ ਨ ਆਵੈ ਸਾਚੇ, ਲੈ ਲੈ ਮੁਕਰ ਪੌਦੇ ਕਾਚੇ। ਮੂਲ ਨ ਬੁਝੈ ਸਾਚ ਨ ਰੀਝਹਿ, ਦੂਜੈ ਭਰਮ ਭੁਲਾਈ ਹੈ। ਗੁਰਮੁਖ ਜਾਗ ਰਹੇ ਦਿਨ ਰਾਤੀ, ਸਾਚੇ ਕੇ ਲਿਵ ਗੁਰਮਤਿ ਜਾਤੀ। ਮਨਮੁਖ ਸੋਇ ਰਹੇ ਸੇ ਲੂਟੇ, ਗੁਰਮੁਖ ਸਾਬਤ ਭਾਈ ਹੈ। ਕੂੜੇ ਆਵੈ ਕੂੜੇ ਜਾਵੈ, ਕੂੜੇ ਰਾਤੀ ਕੂੜ ਕਮਾਵੈ। ਸ਼ਬਦ ਮਿਲੇ ਸੇ ਦਰਗਹਿ ਪੈਧੇ, ਗੁਰਮੁਖ ਸੁਰਤ ਸਮਾਈ ਹੈ। ਕੂੜ ਮੁਠੇ ਠੱਗੇ ਠਗਵਾੜੇ, ਜਿਉ ਵਾੜੇ ਉਜਾੜ ਉਜਾੜੇ। ਨਾਮ ਬਿਨਾ ਕਿਛ ਸਾਦ ਨ ਲਾਗੈ, ਹਰਿ ਬਿਸਰਿਐ ਦੁਖ ਪਾਈ ਹੈ। ਭੋਜਨ ਸਾਚ ਮਿਲੈ ਅਘਾਈ, ਨਾਮ ਰਤਨ ਸਾਚੇ ਵਡਿਆਈ। ਚੀਨੈ ਆਪ ਪਛਾਣੈ ਸੋਈ, ਜੋਤੀ ਜੋਤ ਮਿਲਾਈ ਹੈ। ਨਾਵਹੁ ਭੁੱਲੀ ਚੋਟਾਂ ਖਾਏ, ਬਹੁਤ ਸਿਆਣਪ ਭਰਮ ਨ ਜਾਏ। ਪਚ ਪਚ ਮੁਏ ਅਚੇਤ ਨ ਚਿਤਹਿ, ਅਜਗਰ ਭਾਰ ਲਦਾਈ ਹੈ। ਬਿਨ ਬਾਦ ਬਿਰੋਧਹਿ ਕੋਇ ਨਾਹੀ, ਮੈਂ ਦਿਖਾਲਿਓ ਤਿਸ ਸਾਲਾਹੀ। ਮਨ ਤਨ ਅਰਪ ਮਿਲੈ ਜਗ ਜੀਵਨ, ਹਰਿ ਸਿਉ ਬਣਤ ਬਣਾਈ ਹੈ। ਪ੍ਰਭ ਕੀ ਗਤ ਮਿਤ ਕੋਇ ਨ ਪਾਵੈ, ਜੇ ਕੋ ਵੱਡਾ ਕਹਾਏ ਵਡਾਈ ਖਾਵੈ। ਸਾਚੇ ਸਾਹਿਬ ਤੋਟ ਨ ਦਾਤੀ, ਸਗਲੀ ਤਿਨਹਿ ਉਪਾਈ ਹੈ। ਵੱਡੀ ਵਡਿਆਈ ਵੇਪਰਵਾਹੈ, ਆਪ ਉਪਾਏ ਦਾਨ ਸਮਾਹੇ। ਆਪ ਦਿਆਲ ਦੂਰ ਨਹੀਂ ਦਾਤਾ, ਮਿਲਿਆ ਸਹਿਜ ਰਜਾਈ ਹੈ। ਇਕ ਸੋਗੀ ਇਕ ਰੋਗ ਵਿਆਪੇ, ਜੋ ਕਿਛ ਕਰੇ ਸੋ ਆਪੇ ਆਪੇ। ਭਗਤ ਭਾਉ ਗੁਰ ਕੀ ਮਤ ਪੂਰੀ, ਅਨਹਦ ਸ਼ਬਦ ਲਖਾਈ ਹੈ। ਇਕ ਨਾਗੇ ਭੂਖੇ ਭਵੇ ਭਵਾਏ, ਇਕ ਹਠ ਕਰ ਮਰੇ ਨ ਕੀਮਤ ਪਾਏ। ਗਤ ਅਵਗਤ ਕੀ ਸਾਰ ਨ ਜਾਣੈ, ਬੂਝੈ ਸ਼ਬਦ ਕਮਾਏ ਹੈ। ਇਕ ਤੀਰਥ ਨਾਵਹਿ ਅੰਨ ਨ ਖਾਵਹਿ, ਇਕ ਅਗਨ ਜਲਾਵਹਿ ਦੇਹ ਖਪਾਵਹਿ।
ਰਾਮ ਨਾਮ ਬਿਨ ਮੁਕਤ ਨ ਹੋਏ, ਕਿਤ ਬਿਧ ਪਾਰ ਲੰਘਾਏ ਹੈ। ਗੁਰਮਤਿ ਛੋਡਹਿ ਉਜੜ ਜਾਈ, ਮਨਮੁਖ ਰਾਮ ਨਾ ਜਪਹਿ ਅਵਾਈ। ਪਚ ਪਚ ਬੁੱਢਹਿ ਕੂੜ ਕਮਾਵਹਿ, ਕੂੜ ਕਾਲ ਬੈਰਾਈ ਹੈ। ਹੁਕਮੇ ਆਵੈ ਹੁਕਮੇ ਜਾਵੈ, ਬੂਝੈ ਹੁਕਮ ਸੋ ਸਾਚ ਸਮਾਵੈ। ਨਾਨਕ ਸਾਚ ਮਿਲੈ ਮਨ ਭਾਵੈ, ਗੁਰਮੁਖ ਕਾਰ ਕਮਾਈ ਹੈ। ਮਾਰੂ ਮਹੱਲਾ ਪਹਿਲਾ। ਸਾਚੈ ਮਿਲੇ ਸ਼ਬਦ ਮਿਲਾਏ, ਜਾ ਤਿਸ ਭਾਣਾ ਸਹਿਜ ਸਮਾਏ। ਤ੍ਰਿਭੁਵਨ ਜੋਤ ਧਰੇ ਪਰਮੇਸ਼ਰ, ਅਵਰ ਨ ਦੂਜਾ ਭਾਏ ਹੈ। ਜਿਸ ਕੇ ਚਾਕਰ ਤਿਸ ਕੀ ਸੇਵਾ, ਸ਼ਬਦ ਪਤੀਜੈ ਅਲਖ ਅਭੇਵਾ। ਭਗਤਾ ਕਾ ਗੁਣਕਾਰੀ ਕਰਤਾ, ਬਖਸ਼ ਲਏ ਵਡਿਆਈ ਹੈ। ਦੇਂਦੇ ਤੋਟ ਨ ਆਵੈ ਸਾਚੇ, ਲੈ ਲੈ ਮੁਕਰ ਪਾਉਂਦੇ ਕਾਚੇ। ਮੂਲ ਨ ਬੁਝੈ ਸਾਚ ਨ ਰੀਝੈ, ਦੂਜੈ ਭਰਮ ਭੁਲਾਈ ਹੈ। ਗੁਰਮੁਖ ਜਾਗ ਰਹੇ ਦਿਨ ਰਾਤੀ, ਸਾਚੇ ਕੇ ਲਿਵ ਗੁਰਮਤਿ ਜਾਤੀ। ਮਨਮੁਖ ਸੋਏ ਰਹੇ ਸੇ ਲੂਟੇ, ਗੁਰਮੁਖ ਸਾਬਤ ਪਾਏ ਹੈ। ਕੂੜੇ ਆਵੈ ਕੂੜੇ ਜਾਵੈ, ਕੂੜੇ ਰਾਤੀ ਕੂੜ ਕਮਾਵੈ। ਸ਼ਬਦ ਮਿਲੇ ਸੇ ਦਰਗਹਿ ਪੈਧੇ, ਗੁਰਮੁਖ ਸੁਰਤ ਸਮਾਈ ਹੈ। ਕੂੜ ਮੁਠੀ ਠੱਗੀ ਠਗਵਾੜੀ, ਜਿਉ ਵਾੜੀ ਉਜਾੜ ਉਜਾੜੀ। ਨਾਮ ਬਿਨਾ ਕਿਛ ਸਾਦ ਨ ਲਾਗੈ, ਹਰਿ ਬਿਸਰਿਐ ਦੁਖ ਪਾਈ ਹੈ। ਭੋਜਨ ਸਾਚ ਮਿਲੈ ਅਘਾਈ, ਨਾਮ ਰਤਨ ਸਾਚੀ ਵਡਿਆਈ। ਚੀਨੈ ਆਪ ਪਛਾਣੈ ਸੋਈ, ਜੋਤੀ ਜੋਤ ਮਿਲਾਈ ਹੈ। ਨਾਵਹੁ ਭੁੱਲੀ ਚੋਟਾਂ ਖਾਏ, ਬਹੁਤ ਸਿਆਣਪ ਭਰਮ ਨ ਜਾਏ। ਪਚ ਪਚ ਮੋਏ ਅਚੇਤ ਨ ਚਿਤਹਿ, ਅਜਗਰ ਭਾਰ ਲਦਾਈ ਹੈ। ਬਿਨ ਬਾਦ ਬਿਰੋਧਹਿ ਕੋਈ ਨਾਹੀ, ਮੈਂ ਦਿਖਾਲਿਓ ਤਿਸ ਸਾਲਾਹੀ। ਮਨ ਤਨ ਅਰਪ ਮਿਲੈ ਜਗ ਜੀਵਨ, ਹਰ ਸਿਉ ਬਣਤ ਬਣਾਈ ਹੈ। ਪ੍ਰਭ ਕੀ ਗਤ ਮਿਤ ਕੋਇ ਨ ਪਾਵੈ, ਜੇ ਕੋ ਵੱਡਾ ਕਹਾਏ ਵਡਾਈ ਖਾਵੈ। ਸਾਚੇ ਸਾਹਿਬ ਤੋਟ ਨ ਦਾਤੀ, ਸਗਲੀ ਤਿਨਹਿ ਉਪਾਈ ਹੈ। ਵੱਡੀ ਵਡਿਆਈ ਵੇਪਰਵਾਹੈ, ਆਪ ਉਪਾਏ ਦਾਨ ਸਮਾਹੇ। ਆਪ ਦਿਆਲ ਦੂਰ ਨਹੀਂ ਦਾਤਾ, ਮਿਲਿਆ ਸਹਿਜ ਰਜਾਈ ਹੈ। ਇਕ ਸੋਗੀ ਇਕ ਰੋਗ ਵਿਆਪੇ, ਜੋ ਕਿਛ ਕਰੇ ਸੋ ਆਪੇ ਆਪੇ। ਭਗਤ ਭਾਉ ਗੁਰ ਕੀ ਮਤ ਪੂਰੀ, ਅਨਹਦ ਸ਼ਬਦ ਲਖਾਈ ਹੈ। ਇਕ ਨਾਗੇ ਭੂਖੇ ਭਵਹਿ ਭਵਾਏ, ਇਕ ਹਠ ਕਰ ਮਰਹਿ ਨ ਕੀਮਤ ਪਾਏ। ਗਤ ਅਵਗਤ ਕੇ ਸਾਰ ਨ ਜਾਣੈ, ਬੂਝੈ ਸ਼ਬਦ ਕਮਾਈ ਹੈ। ਇਕ ਤੀਰਥ ਨਾਵਹਿ ਅੰਨ ਨ ਖਾਵਹਿ, ਇਕ ਅਗਨ ਜਲਾਵਹਿ ਦੇਹ ਖਪਾਵਹਿ। ਰਾਮ ਨਾਮ ਬਿਨ ਮੁਕਤ ਨ ਹੋਏ, ਕਿਤ ਬਿਧ ਪਾਰ ਲੰਘਾਈ ਹੈ। ਗੁਰਮਤਿ ਛੋਡਹਿ ਉਜੜ ਜਾਈ, ਮਨਮੁਖ ਰਾਮ ਨ ਜਪੈ ਅਵਾਈ। ਪਚ ਪਚ ਬੁੱਢਹਿ ਕੂੜ ਕਮਾਵਹਿ, ਕੂੜ ਕਾਲ ਬੈਰਾਈ ਹੈ। ਹੁਕਮੇ ਆਵੈ ਹੁਕਮੇ ਜਾਵੈ, ਬੂਝੈ ਹੁਕਮ ਸੋ ਸਾਚ ਸਮਾਵੈ। ਨਾਨਕ ਸਾਚ ਮਿਲੈ ਮਨ ਭਾਵੈ, ਗੁਰਮੁਖ ਕਾਰ ਕਮਾਈ ਹੈ। ਮਾਰੂ ਮਹੱਲਾ ਪਹਿਲਾ। ਸਾਚੈ ਮੇਲੇ ਸ਼ਬਦ ਮਿਲਾਏ, ਜਾ ਤਿਸ ਭਾਣਾ ਸਹਿਜ ਸਮਾਏ। ਤ੍ਰਿਭਵਨ ਜੋਤ ਧਰੇ ਪਰਮੇਸ਼ਰ, ਅਵਰ ਨ ਦੂਜਾ ਭਾਏ ਹੈ। ਜਿਸ ਕੇ ਚਾਕਰ ਤਿਸ ਕੀ ਸੇਵਾ, ਸ਼ਬਦ ਪਤੀਜੈ ਅਲਖ ਅਭੇਵਾ। ਭਗਤਾ ਕਾ ਗੁਣਕਾਰੀ ਕਰਤਾ, ਬਖਸ਼ ਲਏ ਵਡਿਆਈ ਹੈ। ਦੇਂਦੇ ਤੋਟ ਨ ਆਵੈ ਸਾਚੇ, ਲੈ ਲੈ ਮੁਕਰ ਪੌਦੇ ਕਾਚੇ। ਮੂਲ ਨ ਬੁਝੈ ਸਾਚ ਨ ਰੀਝਹਿ, ਦੂਜੈ ਭਰਮ ਭੁਲਾਈ ਹੈ। ਗੁਰਮੁਖ ਜਾਗ ਰਹੇ ਦਿਨ ਰਾਤੀ, ਸਾਚੇ ਕੇ ਲਿਵ ਗੁਰਮਤਿ ਜਾਤੇ। ਮਨਮੁਖ ਸੋਇ ਰਹੇ ਸੇ ਲੂਟੇ। ਗੁਰਮੁਖ ਸਾਬਤ ਭਾਈ ਹੇ। ਕੂੜੇ ਆਵੈ ਕੂੜੇ ਜਾਵੈ, ਕੂੜੇ ਰਾਤੀ ਕੂੜ ਕਮਾਵੈ। ਸ਼ਬਦ ਮਿਲੇ ਸੇ ਦਰਗਹਿ ਪੈਧੇ, ਗੁਰਮੁਖ ਸੁਰਤ ਸਮਾਈ ਹੈ। ਕੂੜ ਮੁਠੇ ਠੱਗੇ ਠਗਵਾੜੇ, ਜਿਉ ਵਾੜੇ ਉਜਾੜ ਉਜਾੜੇ। ਨਾਮ ਬਿਨਾ ਕਿਛ ਸਾਦ ਨ ਲਾਗੈ, ਹਰ ਬਿਸਰਿਐ ਦੁਖ ਪਾਈ ਹੈ। ਭੋਜਨ ਸਾਚ ਮਿਲੈ ਅਘਾਈ, ਨਾਮ ਰਤਨ ਸਾਚੇ ਵਡਿਆਈ। ਚੀਨੈ ਆਪ ਪਛਾਣੈ ਸੋਈ, ਜੋਤੀ ਜੋਤ ਮਿਲਾਈ ਹੈ। ਨਾਵਹੁ ਭੁੱਲੀ ਚੋਟਾਂ ਖਾਏ, ਬਹੁਤ ਸਿਆਣਪ ਭਰਮ ਨ ਜਾਏ। ਪਚ ਪਚ ਮੁਏ ਅਚੇਤ ਨ ਚੇਤਹਿ, ਅਜਗਰ ਭਾਰ ਲਦਾਈ ਹੈ। ਬਿਨ ਬਾਦ ਬਿਰੋਧਹਿ ਕੋਇ ਨਾਹੀ, ਮੈਂ ਦਿਖਾਲਿਓ ਤਿਸ ਸਾਲਾਹੀ। ਮਨ ਤਨ ਅਰਪ ਮਿਲੈ ਜਗ ਜੀਵਨ, ਹਰ ਸਿਉ ਬਣਤ ਬਣਾਈ ਹੈ। ਪ੍ਰਭ ਕੇ ਗਤ ਮਿਤ ਕੋਇ ਨ ਪਾਵੈ, ਜੇ ਕੋ ਵੱਡਾ ਕਹਾਏ ਵਡਾਈ ਖਾਵੈ। ਸਾਚੇ ਸਾਹਿਬ ਤੋਟ ਨ ਦਾਤੇ, ਸਗਲੀ ਤਿਨਹਿ ਉਪਾਈ ਹੈ। ਵੱਡੀ ਵਡਿਆਈ ਵੇਪਰਵਾਹੈ, ਆਪ ਉਪਾਏ ਦਾਨ ਸਮਾਹੇ। ਆਪ ਦਿਆਲ ਦੂਰ ਨਹੀਂ ਦਾਤਾ, ਮਿਲਿਆ ਸਹਿਜ ਰਜਾਏ। ਇਕ ਸੋਗੀ ਇਕ ਰੋਗ ਵਿਆਪੇ, ਜੋ ਕਿਛ ਕਰੇ ਸੋ ਆਪੇ ਆਪੇ। ਭਗਤ ਭਾਉ ਗੁਰ ਕੀ ਮਤ ਪੂਰੀ, ਅਨਹਦ ਸ਼ਬਦ ਲਖਾਏ ਹੈ। ਇਕ ਨਾਗੇ ਭੂਖੇ ਭਵੇ ਭਵਾਏ, ਇਕ ਹਠ ਕਰ ਮਰੇ ਨ ਕੀਮਤ ਪਾਏ। ਗਤ ਅਵਗਤ ਕੀ ਸਾਰ ਨ ਜਾਣੈ, ਬੂਝੈ ਸ਼ਬਦ ਕਮਾਏ ਹੈ। ਇਕ ਤੀਰਥ ਨਾਵਹਿ ਅੰਨ ਨ ਖਾਵਹਿ, ਇਕ ਅਗਨ ਜਲਾਵਹਿ ਦੇਹ ਖਪਾਵਹਿ। ਰਾਮ ਨਾਮ ਬਿਨ ਮੁਕਤ ਨ ਹੋਏ, ਕਿਤ ਬਿਧ ਪਾਰ ਲੰਘਾਏ ਹੈ। ਗੁਰਮਤਿ ਛੋਡਹਿ ਉਜੜ ਜਾਈ, ਮਨਮੁਖ ਰਾਮ ਨਾ ਜਪਹਿ ਅਵਾਈ। ਪਚ ਪਚ ਬੁੱਢਹਿ ਕੂੜ ਕਮਾਵਹਿ, ਕੂੜ ਕਾਲ ਬੈਰਾਈ ਹੈ। ਹੁਕਮੇ ਆਵੈ ਹੁਕਮੇ ਜਾਵੈ, ਬੂਝੈ ਹੁਕਮ ਸੋ ਸਾਚ ਸਮਾਵੈ। ਨਾਨਕ ਸਾਚ ਮਿਲੈ ਮਨ ਭਾਵੈ, ਗੁਰਮੁਖ ਕਾਰ ਕਮਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।